ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman ਤੇ ਮੇਰੇ ਨਾਲ ਹੈ ਬਾਈ ਜੱਸਾ। ਇੱਕ ਨਾ ਜੱਸੇ ਕਹਿੰਦਾ ਵੀ ਕਿਸੇ ਬੰਦੇ ਦੀ ਨਾ ਜਨਾਨੀ ਕਿਤੇ ਗਈ, ਕਿਤੇ ਮੇਲੇ 'ਚ ਗਈ ਜਾਂ ਬਾਜ਼ਾਰ 'ਚ ਗਈ, ਭਾਈ ਉਹ ਗੁੰਮ ਗਈ, ਘਰੇ ਨਹੀਂ ਆਈ ਹੈਗੀ ਵਾਪਸ।
ਠੀਕ ਹੈ ਜੀ।
ਉਹ ਬੰਦਾ ਫਟਾਫਟ ਗਿਆ, ਰੇਲਵੇ ਸਟੇਸ਼ਨ ਤੇ ਚਲੇ ਗਿਆ, ਭੱਜਿਆ ਭੱਜਿਆ ਜਾ ਕੇ ਸਟੇਸ਼ਨ ਮਾਸਟਰ ਨੂੰ ਕਹਿੰਦਾ ਜੀ ਰਿਪੋਰਟ ਲਿਖੋ, ਮੇਰੀ ਘਰ ਵਾਲੀ ਚਲੇ ਗਈ।
ਅੱਛਾ ਜੀ।
ਤਾਂ ਉਹ ਕਹਿੰਦਾ ਕਾਕਾ ਵੀ ਇਹ ਰੇਲਵੇ ਸਟੇਸ਼ਨ ਹੈ, ਪੁਲਿਸ ਸਟੇਸ਼ਨ ਨਹੀਂ ਹੈਗਾ ਜੀ। ਕਹਿੰਦਾ ਇਦੋਂ ਪਹਿਲਾਂ ਜੀ ਕਹਿੰਦਾ ਮੈਂ ਰੇਡੀਓ ਸਟੇਸ਼ਨ ਤੇ ਚਲੇ ਗਿਆ ਸੀਗਾ। ਤਾਂ ਉਹ ਉਹਨੇ ਸੋਚਿਆ, ਮਾਸਟਰ ਨੇ ਸੋਚਿਆ ਵੀ ਸ਼ਾਇਦ ਮੰਨ ਲਾ ਵੀ ਬੰਦਾ ਟੈਨਸ਼ਨ 'ਚ ਹੈ।
ਹਾਂ।
ਉਹ ਕਹਿੰਦਾ ਘਬਰਾ ਨਾ, ਕੋਈ ਗੱਲ ਨਹੀਂ, ਤੂੰ ਪੁਲਿਸ ਸਟੇਸ਼ਨ ਜਾ ਵੀ ਜਾ ਕੇ ਰਿਪੋਰਟ ਲਿਖਾ ਦੇ, ਲੱਭ ਜੂਗੀ।
ਅੱਛਾ ਜੀ।
ਉਹ ਕਹਿੰਦਾ ਜੀ ਮੈਨੂੰ ਖੁਸ਼ੀ ਇੰਨੀ ਹੈ, ਕਹਿੰਦਾ ਮੈਨੂੰ ਖੁਸ਼ੀ 'ਚ ਪਤਾ ਨਹੀਂ ਲੱਗਦਾ ਕਿ ਮੈਂ ਜਾਣਾ ਕਿੱਥੇ ਆ। ਠੀਕ ਹੈ, ਕਹਿੰਦਾ ਕਦੇ ਹਾਂ, ਕਹਿੰਦਾ ਮੈਨੂੰ ਖੁਸ਼ੀ ਇੰਨੀ ਆ ਵੀ ਮੇਰਾ ਖਹਿੜਾ ਮਸਾਂ ਛੁੱਟਿਆ।
ਵੀ ਮੇਰੀ ਜਨਾਨੀ ਗਵਾਚ ਗਈ, ਤੁਸੀਂ ਮੈਨੂੰ ਪੁਲਿਸ ਰਿਪੋਰਟ ਕਹਿੰਦੇ ਲਿਖਾਉਣ ਨੂੰ,
ਹਾਂ, ਤੁਸੀਂ ਕਹਿੰਦਾ ਮੈਨੂੰ ਪੁਲਿਸ ਸਟੇਸ਼ਨ ਤੋਂ ਤੋਰ ਦਿਓ, ਕਹਿੰਦਾ ਮੈਂ ਮੈਨੂੰ ਖੁਸ਼ੀ 'ਚ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਮਸਾਂ ਖਹਿੜਾ ਛੁੱਟਿਆ, ਚਾਰ ਦਿਨ ਸ਼ਾਂਤੀ ਆਏਗੀ।
ਤੁਸੀਂ ਮੈਨੂੰ ਪੁਲਿਸ ਸਟੇਸ਼ਨ ਘੱਲ ਦਿਓ, ਦੁਬਾਰਾ ਆ ਗਈ ਤੇ ਮੇਰਾ ਤਾਂ ਜੀਣਾ ਹਰਾਮ ਕਰ ਦਿਓ।
ਹਾਂ, ਕਹਿੰਦਾ ਜੇ ਦੁਬਾਰਾ ਲੱਭ ਗਈ, ਕਹਿੰਦਾ ਫੇਰ ਖੂਨ ਪੀਏਗੀ। ਮੈਂ ਤਾਂ ਕਹਿੰਦਾ ਸ਼ੁਕਰ ਕੀਤਾ ਵੀ ਗਈ ਆ ਉਹ।
ਹੱਥ ਜੋੜੇ ਨੇ, ਮੇਰਾ ਤਾਂ ਖਹਿੜਾ ਛੁੱਟਿਆ, ਤੁਸੀਂ ਮੈਨੂੰ ਪੁਲਿਸ ਸਟੇਸ਼ਨ ਭੇਜ ਕੇ ਮੇਰਾ ਦੁਬਾਰਾ ਖਹਿੜਾ ਗਲ ਪਾਉਣਾ ਚਾਹੁੰਦੇ ਜੇ, ਹੈਂ?
ਹਾਂ, ਤਾਂ ਦੋਸਤੋ ਇੱਕ ਗੱਲ ਹੋਰ ਹੈ, ਜਿਹੜੀ ਆਪਾਂ ਨੇ ਪੌਡਕਾਸਟ ਕੀਤਾ ਉਹਦੇ ਵਿੱਚ ਤੁਹਾਨੂੰ ਦੱਸਿਆ ਵੀ ਕੁਛ ਬੰਦੇ ਮੰਨ ਲਓ ਵੀ ਜਿਹੜੇ ਗਲਤ ਕੰਮ ਕਰਦੇ ਨੇ ਹਨਾ, ਵੀ ਕੋਈ ਮੰਨ ਲਓ ਵੀ ਸਮਗਲਿੰਗ ਸਮੁਗਲਿੰਗ ਦਾ ਜਾਂ ਹੋਰ ਇਦਾਂ ਦਾ ਕਰਦੇ ਨੇ,
ਉਹ ਵੀਰ ਜੀ, ਉਹਨਾਂ ਦੇ ਵਿੱਚ ਮੈਂ ਵੀ ਆ ਗਿਆ ਸਾਂ,
ਉਹਨਾਂ ਦੇ ਝਾਲਸੇ ਦੇ ਵਿੱਚ ਪੈਸਿਆਂ ਦੇ ਵਿੱਚ ਇਹ ਵੀ ਬੰਦਾ ਸਾਡਾ
ਮੈਂ ਵੀ ਆ ਗਿਆ ਹਾਂ, ਮੈਂ ਬੜਾ ਔਖਾ ਬਚਿਆ। ਮੈਂ ਤਾਂ ਗੱਡੀ ਨੂੰ ਗੋਹਾਟੀ ਹੀ ਛੱਡ ਕੇ ਗੁਰਦੁਆਰੇ ਦਸ ਦਿਨ ਕੱਟੇ, ਉੱਥੇ ਲੰਗਰ ਪਾਣੀ ਖਾਧਾ, ਫਿਰ ਮੈਨੂੰ ਜੰਮੂ ਦੀ ਗੱਡੀ ਮਿਲੀ, ਉਹਨਾਂ ਮੇਰਾ ਸਾਥ ਦਿੱਤਾ ਤਾਂ ਮੈਂ ਪੰਜਾਬ ਆਇਆ। ਉਹਨਾਂ ਆ ਕੇ ਮੈਨੂੰ ਪੂਰਨੀਆ ਤਾਰਤਾ, ਫਿਰ ਉੱਥੇ ਮੈਨੂੰ ਬੱਸ ਮਿਲੀ, ਬੱਸ ਵਾਲੇ ਨੂੰ ਮੈਂ ਆਪਦੀ ਸਾਰੀ ਸਟੋਰੀ ਸੁਣਾਈ, ਫਿਰ ਬੱਸ ਵਾਲੇ ਨੇ ਮੇਰੇ ਤੋਂ ਕਿਰਾਇਆ ਨਹੀਂ ਲਿਆ। ਬੱਸ ਵਾਲੇ ਨੇ ਮੈਨੂੰ ਆ ਕੇ ਪਾਣੀ ਪਾਤੜਾਂ ਦਾ ਪਾਣੀਪਤ ਤਾਰਿਆ, ਪਾਣੀਪਤ ਤੋਂ ਮੈਨੂੰ ਪਾਤੜਾਂ ਦੀ ਬੱਸ ਮਿਲੀ, ਉਹਦੇ 'ਚ ਬਹਿ ਕੇ ਇਸ ਤਰ੍ਹਾਂ ਕਰਕੇ ਆਇਆ ਕਿ ਮੈਨੂੰ ਮਾਲਕ ਨੇ ਪੈਸੇ ਵੀ ਨਹੀਂ ਦਿੱਤੇ ਸੀ। ਇੰਨਾ ਮੈਂ ਤੰਗ ਹੋ ਕੇ ਗੱਡੀ ਛੱਡ ਕੇ ਗੁਹਾਟੀ ਆਇਆ ਤੇ ਅੱਜ ਤੱਕ ਉਹ ਬੰਦੇ ਨੇ ਮੇਰੀ ਤਨਖਾਹ ਵੀ ਨਹੀਂ ਦਿੱਤੀ। ਐਵੇਂ ਦੇ ਲੋਕ ਵੀ ਨੇ।
ਨਹੀਂ। ਜੱਸੇ ਆਇਆ ਕਿਵੇਂ ਸੀਗਾ ਇਹ ਦੱਸ ਥੋੜੀ ਜਿਹੀ
ਆਇਆ ਇਦਾਂ ਯਾਰ, ਮੈਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਗਲਤ ਕੰਮ ਕਰਦੇ ਆ।
ਉੱਚੀ। ਨਹੀਂ, ਇੱਥੋਂ ਤੈਨੂੰ ਕੀ ਕਹਿ ਕੇ ਲੈ ਕੇ ਗਏ?
ਇੱਥੋਂ ਮੈਨੂੰ ਲੈ ਕੇ ਗਿਆ ਵੀ ਕਹਿੰਦੇ ਵੀ ਆਹ ਗੱਡੀ 'ਚ ਸਮਾਨ ਗੁਹਾਟੀ ਲੈ ਕੇ ਜਾਣਾ ਆਰਮੀ ਦਾ।
ਠੀਕ ਆ, ਵੀ ਘਰ ਸਮਾਨ ਲੋਡ ਆ।
ਹਾਂ, ਘਰ ਸਮਾਨ। ਮੈਂ ਕਿਹਾ ਚਲੋ ਜੀ, ਦੋ ਗੱਡੀਆਂ ਭਰੀਆਂ ਜੀ, ਇੱਕ ਚਲੋ ਅਸੀਂ ਸ਼ਾਹਜਹਾਨਪੁਰ ਗੁਰਦੁਆਰੇ ਗਏ, ਦੂਜੀ ਗੱਡੀ ਮੇਰੇ ਮਗਰ ਹੀ ਆ ਗਈ, ਉਹ ਅੱਧੀ ਗੱਡੀ ਖਾਲੀ, ਅੱਧੀ 'ਚ ਸਮਾਨ। ਮੈਂ ਕਿਹਾ ਕੀ ਚੱਕਰ ਏ?
ਹਾਂ,
ਚਲੋ ਜੀ, ਉਹ ਨਿਬੜਿਆ ਕੰਮ, ਅਸੀਂ ਗੱਡੀ ਲੈ ਕੇ ਚੱਲ ਗਏ। ਰਾਤ ਖੜੀ ਗੱਡੀ ਗੁਰਦੁਆਰੇ, ਸਵੇਰੇ ਭਾਈ ਉਹੀ ਗੱਡੀ 'ਚ ਮਾਲ ਪਿਆ, ਨਰੰਗੀ ਘੰਟ ਲੈ ਗਏ, ਬਾਹਰ ਖੜੇ ਰਹੇ, ਉੱਥੇ ਖੜੇ ਰਹੇ ਖੜੇ ਰਹੇ, ਕਹਿੰਦੇ ਚਲੋ ਚੱਲੀਏ ਜੀ, ਮਾਲ ਕੈਂਸਲ ਹੋ ਗਿਆ ਜੀ, ਇਹ ਵਾਪਸ ਜਾਏਗਾ।
ਅੱਛਾ, ਉਦਾਂ ਹੀ ਲੱਦੀ ਲਦਾਈ ਗੱਡੀ ਭਰੀ ਭਰਾਈ।
ਹਾਂ, ਉਹ ਲੱਦੀ ਲਦਾਈ ਜੀ, ਇਹ ਅਫਸਰ ਨੇ ਕੈਂਸਲ ਕਰਤਾ, ਮਾਲ ਵਾਪਸ ਜਾਏ।
ਅੱਛਾ,
ਅਸੀਂ ਰਾਤ ਨੂੰ ਗੁਰਦੁਆਰੇ ਖੜੇ, ਰਾਤ ਨੂੰ ਉਹਨਾਂ ਵੀ ਮੈਂ ਗੁਰਦੁਆਰਾ ਸਾਹਿਬ ਸੌਂ ਗਿਆ ਲੰਗਰ ਖਾ ਕੇ।
ਕਿੱਥੇ?
ਕੀ ਹਾਂ, ਕੀ ਕਰਿਆ ਕੀ ਨਹੀਂ ਕਰਿਆ, ਸਵੇਰੇ ਗੱਡੀ ਰੈਡੀ ਕਰਕੇ ਕਹਿੰਦੇ ਜੀ ਤੂੰ ਆਹ ਗੱਡੀ ਕੋਲ ਰਹਿ, ਅਸੀਂ ਆਹ ਗੱਡੀ ਲੈ ਕੇ ਜਾਂਦੇ ਆ।
ਗੁਹਾਟੀ? ਅੱਛਾ
ਮੈਂ ਕਿਹਾ ਵੀ ਇਹ ਚੱਕਰ ਵੀ ਮੈਂ ਤਾਂ ਜਿਹੜੀ ਗੱਡੀ ਲੈ ਕੇ ਆਇਆ ਮੈਂ ਤਾਂ ਉਹੀ ਲੈ ਕੇ ਜਾਵਾਂ।
ਅੱਛਾ ਜੀ। ਹੂੰ,
ਕਹਿੰਦੇ ਨਹੀਂ ਨਹੀਂ, ਇਹ ਆਹ ਲੈ ਕੇ ਜਾਏਗਾ।
ਹਾਂ, ਅੱਛਾ,
ਬਾਈ ਉਹ ਗੱਡੀ 'ਚੋਂ ਮਾਲ ਟਰਾਂਸਫਰ ਕਰਿਆ, ਉਹਦੇ 'ਚ ਕਰਕੇ ਚਾਰ ਟਰੰਕ ਰੱਖੇ, ਗੱਡੀ ਭਾਈ ਉਹ ਲੈ ਕੇ ਚੱਲ ਗਏ।
ਅੱਛਾ।
ਦੂਜੀ ਗੱਡੀ ਉੱਥੇ ਖੜੀ ਰਹੀ, ਕਹਿੰਦੇ ਇਹ ਚਾਰ ਦਿਨ ਬਾਅਦ ਤੁਰੇਗੀ।
ਅੱਛਾ।
ਮੈਂ ਕਿਹਾ ਵੀ ਕਿ ਮਾਲ ਕਿੱਥੋਂ ਆਉਣਾ? ਕਹਿੰਦੇ ਮਾਲ ਆ ਰਿਹਾ ਇੰਫਾਲ ਤੋਂ।
ਕੀ ਬੋਲ।
ਮੈਂ ਮੈਂ ਮੈਨੂੰ ਟੌਂਚ ਪਈ, ਮੈਂ ਕਿਹਾ ਵੀ ਗਲਤ ਹੈ ਕੰਮ।
ਅੱਛਾ।
ਮੈਂ ਗੱਡੀ ਤੋਂ ਉੱਥੇ ਉਤਰਿਆ, ਮੈਂ ਬਾਈ ਮੈਂ ਤਾਂ ਜਾਣਾ ਨਹੀਂ।
ਅੱਛਾ।
ਉਹ ਬੰਦੇ ਨੇ ਕਿਹਾ ਮੈਂ ਨਹੀਂ ਗੱਡੀ ਲੈ ਕੇ ਜਾਣੀ। ਮੈਂ ਉੱਥੇ ਦਸ ਦਿਨ ਰਿਹਾ ਗੁਰਦੁਆਰੇ, ਫਿਰ ਜੰਮੂ ਦੀ ਗੱਡੀ ਭਰੀ ਪੋ
ਨਹੀਂ, ਪਟਿਆਲੇ ਤੋਂ ਤੂੰ ਗੱਡੀ ਤੇ ਚੜਿਆ ਸੀਗਾ, ਤੈਨੂੰ ਕਹਿੰਦੇ ਵੀ ਗੁਹਾਟੀ ਦਾ ਘਰ ਸਮਾਣਾ ਹੀ ਗੇੜਾ ਲਾ ਕੇ ਆ।
ਹਾਂ ਹਾਂ ਤੇ ਉਹਦੇ ਚ
ਠੀਕ ਹੈ, ਗੁਹਾਟੀ ਤੋਂ ਚਲੇ ਗਿਆ, ਪਹੁੰਚ ਗਿਆ ਉੱਥੇ, ਮਾਲ ਲੈ ਕੇ ਕੈਂਟ ਦੇ ਮੂਹਰੇ ਚਲੇ ਗਿਆ, ਆਰਮੀ ਕੈਂਟ ਦੇ।
ਹਾਂ ਹਾਂ ਮਾਲ ਉਤਰਿਆ ਹੀ ਨਹੀਂ ਗੱਡੀ ਚੋਂ,
ਮਾਲ ਤਾਰਿਆ ਨਹੀਂ, ਤੈਨੂੰ ਕਹਿੰਦੇ ਵੀ ਇਹੀ ਮਾਲ ਵਾਪਸ ਫੇਰ ਪਟਿਆਲੇ ਪਟਿਆਲੇ ਜਾਏਗਾ,
ਬਸ ਪਟਿਆਲੇ ਜਾਏਗਾ। ਮੈਂ ਕਿਹਾ ਜੀ ਚੱਕਰ, ਕਹਿੰਦੇ ਅਫਸਰ ਦੀ ਕੈਂਸਲ ਹੋ ਗਿਆ ਵੀ ਡਿਊਟੀ, ਹਾਂ ਟਰਾਂਸਫਰ ਫਿਰ ਹੋ ਗਈ ਉਹਦੀ, ਦੁਬਾਰਾ ਸ਼ਿਮਲੇ ਹੋ ਗਈ।
ਵੀ ਟਰਾਂਸਫਰ ਕੈਂਸਲ ਹੋ ਗਿਆ।
ਮੈਂ ਠੀਕ ਹੈ ਜੀ, ਚਲੋ ਵਧੀਆ ਆਪਣਾ ਗੇੜਾ ਬਣ ਗਿਆ।
ਹਾਂ ਹਾਂ।
ਕਹਿੰਦੇ ਹੁਣ ਤੁਸੀਂ ਰਾਤ ਰੁਕੋ ਗੁਰਦੁਆਰਾ ਸਾਹਿਬ, ਸਵੇਰੇ ਆਪਾਂ ਨਿਕਲਾਂਗੇ। ਸਵੇਰੇ ਜੀ ਅਸੀਂ ਰਾਤ ਨੂੰ ਗੁਰਦੁਆਰੇ ਰੁਕੇ, ਇਹ ਕੀ ਖੜਕਾ ਖੁੜਕਾ ਕਰੀ ਗਿਆ ਮੈਨੂੰ ਨਹੀਂ ਪਤਾ ਲੱਗਿਆ। ਮੈਂ ਦੋ ਕੁ ਵਾਰੀ ਗੱਡੀ ਕੋਲ ਆਇਆ, ਇਹਨਾਂ ਟਰੰਕ ਟਰੰਕ 'ਚ ਰੱਖੇ ਆ ਚਾਰ।
ਅੱਛਾ।
ਕਹਿੰਦੇ ਇਹ ਗੱਡੀ ਹੁਣ ਸਵੇਰੇ ਤੜਕੇ ਨਿਕਲ ਜੇਗੀ, ਤੂੰ ਆਹ ਗੱਡੀ ਲੈ ਕੇ ਆਈ। ਮੈਂ ਕਿਹਾ ਇਹ ਗੱਡੀ ਹੁਣ ਮਾਲ ਮੈਂ ਇੱਥੋਂ ਕਿੱਥੋਂ ਲੱਭਾਂਗਾ, ਮੇਰੇ ਤਾਂ ਭਰੀ ਮੈਂ ਲੈ ਕੇ ਜਾਂਦਾ।
ਠੀਕ ਹੈ।
ਕਹਿੰਦੇ ਨਹੀਂ ਨਹੀਂ, ਇਹਦੇ ਚਾਰ ਦਿਨ ਬਾਅਦ ਮਾਲ ਆ ਰਿਹਾ, ਇੰਫਾਲ ਤੋਂ ਪਾ ਕੇ ਨਿਕਲ ਆਈ। ਮੈਂ ਕਿਹਾ ਮੈਨੂੰ ਡੌਂਚ ਪੈ ਗਈ ਵੀ ਇੰਫਾਲ ਤੋਂ ਆ ਰਿਹਾ, ਗਲਤ ਕੰਮ ਹੈ।
ਵੀ ਜਿਹੜਾ ਇੰਫਾਲ ਤੋਂ ਆ ਰਿਹਾ ਵੀ ਕੋਈ ਮਾਲ 'ਚ ਗੜਬੜ ਆ।
ਮੈਂ ਹਾਂ ਮੈਂ ਉੱਥੇ ਹੀ ਗੱਡੀ ਤੋਂ ਉਤਰਿਆ, ਜਵਾਬ ਦਿੱਤਾ ਦੂਜੇ ਮੁੰਡੇ ਨੂੰ, ਗੱਡੀ ਦੀ ਚਾਬੀ ਦਿੱਤੀ। ਮੈਂ ਦਸ ਦਿਨ ਬਾਈ ਗੁਰਦੁਆਰੇ ਲੰਗਰ ਪਾਣੀ ਖਾਧਾ, ਮਾਲਕ ਨੇ ਨਾ ਮੈਨੂੰ ਪੈਸੇ ਨਾ ਕੁਛ ਦਿੱਤੇ।
ਗੁਹਾਟੀ।
ਹਾਂ, ਉਦੋਂ ਬਾਅਦ ਜੰਮੂ ਦੀ ਗੱਡੀ ਭਰੀ ਪੂਰਨੀਆ ਉਹਦਾ, ਉਹਦੀ ਗੱਡੀ ਮੈਂ ਬਾਰਾਂ ਟੈਰੀ ਚਲਾ ਕੇ ਲਿਆਇਆ ਮਾਲਦੇ ਤੱਕ।
ਅੱਛਾ।
ਫਿਰ ਉਹਦਾ ਸੀਮੈਂਟ ਖਾਲੀ ਕਰਾਇਆ ਉਹਨਾਂ ਨਾਲ ਮੈਂ ਪੂਰਨੀਆ ਆਇਆ।
ਅੱਛਾ।
ਪੂਰਨੀਆ ਤੇ ਮੈਨੂੰ ਬੱਸ ਮਿਲੀ ਟਵਾਣਾ ਵਾਲਿਆਂ ਦੀ, ਉਹ ਮੈਨੂੰ ਪਾਣੀਪਤ ਤੱਕ ਲਿਆਈ ਸਾਰੀ ਸਟੋ ਹਾਂ ਹਾਂ ਬਿਹਾਰ ਵਾਲੀਆਂ, ਉਹਨਾਂ 'ਚ ਮੈਂ ਹੱਥ ਪੱਲਾ ਜੋੜ ਕੇ ਉਹਨਾਂ ਨਾਲ ਬਹਿ ਕੇ ਬਿਹਾਰ 'ਚ ਪਾਣੀਪਤ ਤੱਕ ਆਇਆ।
ਜਿਹੜੀਆਂ ਬੱਸਾਂ ਲੋਕਡਾਊਨ 'ਚ ਚੱਲੀਆਂ ਸੀ। ਹਾਂ। ਹੂੰ।
ਉੱਥੋਂ ਮੈਨੂੰ ਮਿਲੀ ਐਨ ਕੇ ਜੀ ਵਾਲਿਆਂ ਦੀ ਬੱਸ ਫਰੈਂਕੋ ਕੰਪਨੀ ਦੀ, ਉਹ ਵਿਚਾਰਾ ਮੈਨੂੰ ਪਾਣੀਪਤ ਤੋਂ ਪਾਣੀਪਤ ਤੋਂ ਉਹਦੀ ਬੱਸ ਚਲਾ ਕੇ ਲਿਆਇਆ। ਪਹਿਲਾਂ ਉਹਨਾਂ ਦੀ ਬੱਸ ਪਾਣੀਪਤ ਤੱਕ ਚਲਾਈ, ਫਿਰ ਉਹ ਬੱਸ ਮੈਂ ਪਤਨਾ ਤੱਕ ਚਲਾਈ, ਸਾਰੀ ਸਵਾਰੀ ਤਾਰੀ। ਫਿਰ ਉਹਨਾਂ ਮੈਨੂੰ ਸਮਾਣੇ ਤਾਰਿਆ, ਸਮਾਣਿਓਂ ਉੱਤਰ ਕੇ ਫਿਰ ਮੈਂ ਘਰੇ ਪਹੁੰਚਿਆ।
ਅੱਛਾ।
ਇੱਕ ਮਹੀਨਾ ਦਸ ਦਿਨ ਚ ਪਹੁੰਚਿਆ, ਨਾ ਮੈਨੂੰ ਤਨਖਾਹ ਦਿੱਤੀ ਨਾ ਕੁਛ ਦਿੱਤਾ। ਇਹ ਜਿਹੇ ਫਰੋਡ ਮਾਰ ਨਹੀਂ, ਮਾਲਕ ਤਾਂ ਪਟਿਆਲੇ ਸੀ, ਮਾਲਕ ਕਿੱਥੇ ਨਾਲ ਵੀ।
ਤੇ ਮਾਲਕ ਨਾਲ ਸੀ?
ਇਹ ਜਿਹੇ ਵੀ ਲੋਕ ਪਏ ਨੇ ਜਿਹੜੇ ਇਹ ਜਿਹੇ ਕੰਮ ਕਰਦੇ ਨੇ, ਇਹ ਜਿਹੇ ਬੰਦਿਆਂ ਤੋਂ ਬਚ ਕੇ ਰਹੋ ਮੇਰਾ ਵੀ।
ਦੇਖੋ ਜੀ, ਗੱਡੀ ਦਾ ਕੰਮ ਬਹੁਤ ਵਧੀਆ ਹੈ, ਠੀਕ ਹੈ।
ਹਾਂ,
ਸਾਨੂੰ ਵੀ ਪੱਚੀ ਛੱਬੀ ਸਾਲ ਮੈਨੂੰ ਵੀ ਕਰਦੇ ਹੋ ਗਏ, ਇਹਨੂੰ ਵੀ ਚਾਲੀ ਸਾਲ ਹੋ ਗਏ, ਠੀਕ ਹੈ। ਪਰ ਇਹ ਬੰਦਾ ਵਿਚਾਰਾ ਲਾਲਚ 'ਚ ਆ ਗਿਆ ਵੀ ਚਲੋ, ਲਾਲਚ 'ਚ ਵੀ ਕੀ, ਇਹਨੂੰ ਜਦੋਂ ਕਿਸੇ ਗੱਲ ਬਾਰੇ ਪਤਾ ਹੀ ਨਹੀਂ ਸੀਗਾ, ਇਹਨੂੰ ਅਸਲ ਅਸਲੀਅਤ ਦਾ ਨਹੀਂ ਸੀ ਪਤਾ। ਇਹਨੂੰ ਕਹਿਤਾ ਵੀ ਉਹਨਾਂ ਨੇ ਵੀ ਤਨਖਾਹ ਵੀ ਦੇਵਾਂਗੇ ਤੇ ਦਸ ਹਜ਼ਾਰ ਰੁਪਈਆ, ਦਸ ਹਜ਼ਾਰ ਕਹਿੰਦੇ ਕਿੰਨੇ ਚੱਕਰ ਦੇ ਪਏ, ਦਸ ਹਜ਼ਾਰ ਰੁਪਏ ਚੱਕਰ ਦਾ ਦਾਂਗੇ, ਜਦੋਂ ਕਿ ਤਿੰਨ ਹਜ਼ਾਰ ਰੁਪਏ ਉਸ ਟਾਈਮ ਗੁਹਾਟੀ ਦੇ ਚੱਕਰ ਦਾ ਚੱਲਦਾ ਸੀ, ਕਿਉਂਕਿ ਉਸ ਟਾਈਮ ਮੈਂ ਵੀ ਡਰਾਈਵਰੀ ਕਰਦਾ, ਕਿਸੇ ਦੀ ਗੱਡੀ ਚਲਾਉਂਦਾ, ਮੈਨੂੰ ਪਤਾ ਉਦੋਂ ਛੇ ਹਜ਼ਾਰ ਤਨਖਾਹ ਤੇ ਤਿੰਨ ਹਜ਼ਾਰ ਰੁਪਏ ਚੱਕਰ ਦਾ ਗੁਹਾਟੀ ਦਾ ਮਿਲਦਾ ਹੁੰਦਾ ਸੀਗਾ।
ਦਸ ਹਜ਼ਾਰ ਮੈਨੂੰ ਪੰਦਰਾਂ ਹਜ਼ਾਰ ਕਹਿੰਦੇ ਤੈਨੂੰ ਤਨਖਾਹ ਮਿਲੇਗੀ, ਦਸ ਹਜ਼ਾਰ ਗੇੜੇ ਦਾ ਦਾਂਗੇ।
ਚਲੋ ਇਹਨੂੰ ਕਹਿੰਦੇ ਵੀ ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਤਨਖਾਹ ਦੇਵਾਂਗੇ ਤੇ ਦਸ ਹਜ਼ਾਰ ਰੁਪਏ ਚੱਕਰ ਦਾ ਦਾਂਗੇ। ਇਹਨੇ ਇਹ ਇਹਨੂੰ ਕਹਿੰਦੇ ਵੀ ਕੱਚੇ ਮਾਲ ਤੇ ਚੱਲਣਾ, ਵੀ ਸਬਜ਼ੀ ਤੇ ਚੱਲਣਾ, ਇਹ ਤਾਂ ਲਾਲਚ ਚ ਆ ਗਿਆ ਵੀ ਚਲੋ ਕੋਈ ਗੱਲ ਨਹੀਂ ਯਾਰ, ਗੱਡੀ ਉਹ ਚਲਾਉਣੀ ਹੈ, ਕੋਈ ਦਿੱਕਤ ਨਹੀਂ, ਹਨਾ। ਪਰ ਇਹ ਵਿਚਾਰਾ ਉੱਥੇ ਜਾ ਕੇ ਜਦੋਂ ਇਹਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਕੰਮ ਹੀ ਹੋਰ ਕਰਦੇ ਨੇ, ਫਿਰ ਦੇਖੋ ਵੀ ਇਹਨੂੰ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਵੀ ਲੈ ਭਾਈ ਤੂੰ ਖਰਚਾ ਲੈ ਲੈ ਪੰਜ ਚਾਰ ਹਜ਼ਾਰ ਰੁਪਈਆ ਨਾ, ਵੀ ਤੂੰ ਆਪਦੇ ਘਰੇ ਵਗ ਜਾਂਦਾ। ਉੱਥੇ ਵਿਚਾਰਾ ਗੁਰਦੁਆਰੇ ਰਾਤਾਂ ਕੱਟਦਾ ਰਿਹਾ, ਗੁਰਦੁਆਰੇ ਕਹਿੰਦਾ ਮੈਂ ਦਸ ਦਿਨ ਰਿਹਾ। ਉਸ ਤੋਂ ਬਾਅਦ ਫੇਰ ਕਿਸੇ ਦੀ ਗੱਡੀ 'ਤੇ ਚੜ੍ਹ ਕੇ ਪੂਰਨੀਆ ਤੱਕ ਆਇਆ, ਪੂਰਨੀਆ ਤੋਂ ਬੱਸ ਫੜੀ ਤਾਂ ਬੱਸ ਚਲਾ ਕੇ ਇੱਥੇ ਤੱਕ ਪਾਣੀਪਤ ਤੱਕ ਪਹੁੰਚਿਆ।
ਉਹ ਬੱਸ ਚਲਾ ਕੇ ਲਿਆਏ ਆਪਾਂ ਪਾਣੀਪਤ ਤੱਕ।
ਪਾਣੀਪਤ ਤੋਂ ਫੇਰ ਵਿਚਾਰੇ ਨੇ ਕਿਸੇ ਮਿੰਨਤ ਤਰਲਾ ਕੀਤਾ, ਜੇਬ 'ਚ ਇੱਕ ਰੁਪਈਆ ਨਹੀਂ ਬਾਈ ਜੀ, ਦੇਖੋ।
ਰੋਟੀ ਖਾਣ ਲਈ ਪੈਸੇ ਨਹੀਂ ਹੈਗੇ ਸੀ।
ਰੋਟੀ ਖਾਣ ਵਾਸਤੇ ਪੈਸਾ ਨਹੀਂ ਸੀ ਵਿਚਾਰੇ ਕੋਲੇ। ਕਿਵੇਂ ਪਹੁੰਚਿਆ, ਕਿਵੇਂ ਨਹੀਂ ਪਹੁੰਚਿਆ, ਇਮਾਨਦਾਰ ਸੀਗਾ।
ਇੱਕ ਇੱਕ ਮਹੀਨਾ ਦਸ ਦਿਨ ਚ ਪਹੁੰਚਿਆ ਘਰੇ।
ਇੱਕ ਮਹੀਨਾ ਦਸ ਦਿਨ ਬਾਅਦ ਘਰੇ ਪਹੁੰਚਿਆ ਤੇ ਰੁਪਈਆ ਨਹੀਂ, ਘ- ਰੁਪਈਆ ਜੇਬ 'ਚ ਨਹੀਂ ਸੀ। ਘਰ ਦੇ ਤੁਸੀਂ ਹਾਲਾਤ ਦੇ ਸੋਚ ਸਕਦੇ ਹੋ ਵੀ ਕੀ ਹੋ ਸਕਦੇ ਨੇ ਅਗਲੇ ਬੱਚੇ ਛੋਟੇ ਛੋਟੇ। ਵੀ ਵੀਰੋ, ਕਿਸੇ ਦੀ ਵੀ ਗੱਡੀ 'ਤੇ ਲੱਗਣਾ ਜਾਂ ਕਿਸੇ ਨੇ ਕੋਈ ਡਰਾਈਵਰ ਵੀ ਰੱਖਣਾ, ਆਪਦਾ ਸੋਚ ਸਮਝ ਕੇ, ਠੀਕ ਹੈ, ਕਿਸੇ ਦੀ ਗੱਡੀ 'ਤੇ ਲੱਗਣਾ, ਪਹਿਲਾਂ ਬੰਦੇ ਦਾ ਬੈਕਗਰਾਉਂਡ ਚੈੱਕ ਕਰਕੇ ਫੇਰ ਕਿਸੇ ਦੀ ਗੱਡੀ 'ਤੇ ਲੱਗਿਆ ਕਰੋ, ਠੀਕ ਹੈ ਜੀ। ਚਲੋ ਇਹ ਤਾਂ ਵਿਚਾਰਾ ਬਚ ਗਿਆ, ਇਹਦੀ ਕਿਸਮਤ ਚੰਗੀ ਸੀਗੀ। ਤਾਂ ਬਹੁਤ ਵੀਰੇ ਸਮਾਂ ਮਾੜਾ ਅੱਜ ਕੱਲ੍ਹ, ਸੋਚ ਸਮਝ ਕੇ ਮੇਰੇ ਭਰਾ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।